ਤੇ ਚੰਡੀਗੜ੍ਹ ਪੁਲਿਸ ਵਾਲੇ ਕਹਿਣਗੇ, ਆਪਦਾ ਹਿਸਾਬ ਲਾ ਲਿਓ ਜੇ ਬਾਅਦ ਚ ਹੋਊਗਾ ਕੀ। ਤੁਸੀਂ ਗੈਰ ਕਾਨੂੰਨੀ ਕੰਮ ਕਾਨੂੰਨ ਵਾਲੇ ਹੋ ਕੇ ਕਰੋਗੇ ਕੀ? ਇਹ ਐਕਸਪ੍ਰੈਸ਼ਨ ਆਫ ਜਿਹੜਾ ਹੁੰਦਾ, ਐਕਸਪ੍ਰੈਸ਼ਨ ਹੁੰਦਾ ਤੁਹਾਡਾ, ਇਹਨੂੰ ਤੁਸੀਂ ਕੁਚਲ ਦਿਓਗੇ, ਇਹਦਾ ਸੱਤਿਆਨਾਸ਼ ਕਰ ਦਿਓਗੇ, ਤਾਂ ਫੇਰ ਜਿਹੜੇ ਉਦੋਂ ਯੋਧੇ ਲੜਦੇ ਰਹੇ ਨੇ ਸਾਡੇ ਪਹਿਲਾਂ, ਜਿਨ੍ਹਾਂ ਨੇ ਆਜ਼ਾਦੀ ਲਈ, ਉਹ ਇਸ ਕੰਮ ਲਈ ਲਈ ਸੀ ਕਿ ਉਹ ਸਾਂਡਰਸ ਚਲੇ ਜਾਣ, ਜਿਵੇਂ ਆ ਫਿਰ ਇਹ ਨਵੇਂ ਸਾਂਡਰਸ ਪੈਦਾ ਹੋ ਜਾਣ, ਇਹ ਨਵੇਂ ਅੰਗਰੇਜ਼ ਆ ਜਾਣ। ਪਰ ਇੱਕ ਗੱਲ ਦੱਸ ਦਈਏ, ਇਹ ਜਿਹੜੀ ਹੈ ਯੂਨੀਵਰਸਿਟੀ ਸੀ, ਇਹ ਸੈਨੇਟ ਵੱਲੋਂ ਹੀ ਚੱਲਦੀ ਸੀ, ਇਹ ਬਾਅਦ ਚ ਵੀ ਚੱਲੂਗੀ। ਇਹ ਸਿਸਟਮ ਉਵੇਂ ਹੀ ਰਹੂਗਾ ਕਿਉਂਕਿ ਮਾਲਕ ਜਾਗ ਪਏ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬੇਟਾ, ਤੁਸੀਂ ਵੀ ਧਿਆਨ ਰੱਖਿਓ, ਜੇ ਇਹਨਾਂ ਚੋਂ ਕਿਸੇ ਨੇ ਵੀ ਇਹ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਮਾੜਾ ਜਿਹਾ ਇਨਫੋਰਮ ਕਰ ਦਿਓ ਜੀ, ਵੈਸੇ ਤਾਂ ਅਸੀਂ ਖੁਦ ਵੀ ਰਵਾਂਗੇ, ਸਾਰੇ ਪੰਜਾਬ ਨੂੰ ਸੱਦਾਂਗੇ ਇੱਥੇ। ਤੇ ਨਾਲ ਨਾਲ ਮੈਂ ਹਰਿਆਣੇ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਆਓ।